ਹਾਲੇਲੂਇਆ। ਸੋ ਇਸ ਜਗ੍ਹਾ ਤੇ ਯਿਸੂ ਮਸੀਹ ਇਸ ਜਗ੍ਹਾ ਤੇ ਯਿਸੂ ਮਸੀਹ ਪਤਰਸ ਦੇ ਕੋਲ ਪਤਰਸ ਦੇ ਕੋਲ ਉਹਦੇ ਇਨਕਾਰ, ਤਿੰਨ ਵਾਰ ਇਨਕਾਰ ਕਰਨ ਤੋਂ ਬਾਅਦ ਵਿੱਚ ਤੇ ਯਿਸੂ ਮਸੀਹ ਜੀਵਿਤ ਹੋਣ ਤੋਂ ਬਾਅਦ ਵਿੱਚ ਪਤਰਸ ਦੇ ਕੋਲ ਗਏ ਤੇ ਜਾ ਕੇ ਤਿੰਨ ਵਾਰ ਉਹਨੂੰ ਸਵਾਲ ਕੀਤਾ ਕਿ ਕੀ ਤੂੰ ਮੇਰੇ ਨਾਲ ਪਿਆਰ ਕਰਦਾ ਹੈ? ਸੋ ਬਹੁਤ ਸਾਰੇ ਭੇਦ ਇਸ ਵਚਨ ਦੇ ਵਿੱਚ ਆ, ਇਸ ਪਿਆਰ ਵਰਡ ਦੇ ਵਿੱਚ ਬਹੁਤ ਸਾਰੇ ਭੇਦ ਆ, ਕਿਉਂਕਿ ਯਿਸੂ ਮਸੀਹ ਨੇ ਪਹਿਲਾਂ ਦੋ ਵਾਰੀ ਜਿਹੜਾ ਵਰਡ ਯੂਜ਼ ਕੀਤਾ, ਉਹ ਅਗਾਪੇ ਵਰਡ ਯੂਜ਼ ਕੀਤਾ ਕਿ ਕੀ ਤੂੰ ਮੇਰੇ ਨਾਲ ਅਗਾਪੇ ਪਿਆਰ ਕਰਦਾ? ਪਰ ਪਤਰਸ ਨੇ ਕਿਹਾ ਕਿ ਪ੍ਰਭੂ, ਮੈਂ ਤੇਰੇ ਨਾਲ ਭਾਈਚਾਰੇ ਵਾਲਾ ਪਿਆਰ ਕਰਦਾ, ਭਾਈਚਾਰੇ ਵਾਲਾ ਪਿਆਰ ਕਰਦਾ। ਉਸ ਜਗ੍ਹਾ ਤੇ ਵਰਡਿੰਗ ਜਿਹੜੀ ਆ, ਇਹਨਾਂ ਵਿੱਚ ਫਰਕ ਆ। ਫਿਰ ਤੀਸਰੀ ਵਾਰ ਯਿਸੂ ਮਸੀਹ ਨੇ ਕਿਹਾ ਕਿ ਕੀ ਤੂੰ ਮੇਰੇ ਨਾਲ ਭਾਈਚਾਰੇ ਵਾਲਾ ਪਿਆਰ ਕਰਦਾ? ਫਿਰ ਯਿਸੂ ਮਸੀਹ ਨੇ ਉਹਦੇ ਲੈਵਲ ਤੇ ਆਣ ਕੇ ਕੁਐਸਚਨ ਕੀਤਾ, ਨੀਚੇ ਆਣ ਕੇ ਕੁਐਸਚਨ ਕੀਤਾ, ਕੀ ਤੂੰ ਮੇਰੇ ਨਾਲ ਪਿਆਰ ਕਰਦਾ ਹੈ? ਉਹਨੇ ਕਿਹਾ, ਹਾਂ ਪ੍ਰਭੂ, ਤੂੰ ਸਭ ਕੁਝ ਜਾਣਦਾ। ਹੁਣ ਇਸ ਜਗ੍ਹਾ ਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਮਝਣ ਵਾਲੀਆਂ। ਸਭ ਤੋਂ ਪਹਿਲਾਂ ਤੇ ਇੱਕ ਚੀਜ਼ ਨੂੰ ਸਮਝੋ। ਇਸ ਜਗ੍ਹਾ ਤੇ ਪਤਰਸ ਨੇ ਉਸ ਟਾਈਮ ਤੇ ਇਨਕਾਰ ਕੀਤਾ ਤੇ ਚੇਲਿਆਂ ਨੇ ਉਸ ਟਾਈਮ ਤੇ ਯਿਸੂ ਮਸੀਹ ਨੂੰ ਛੱਡਿਆ। ਗੌਰ ਨਾਲ ਸੁਣਨਾ, ਇੱਧਰ ਦੇਖੋ ਸਾਰੇ। ਪਤਰਸ ਨੇ ਉਸ ਟਾਈਮ ਤੇ ਯਿਸੂ ਮਸੀਹ ਦਾ ਇਨਕਾਰ ਕੀਤਾ ਤੇ ਚੇਲਿਆਂ ਨੇ ਉਸ ਟਾਈਮ ਤੇ ਯਿਸੂ ਮਸੀਹ ਨੂੰ ਛੱਡਿਆ ਜਿਸ ਟਾਈਮ ਤੇ ਉਹਨਾਂ ਦੇ ਫਲ ਲਿਆਉਣ ਦਾ ਟਾਈਮ ਸੀ, ਜਿਸ ਟਾਈਮ ਤੇ ਉਹਨਾਂ ਦੇ ਫਲ ਲਿਆਉਣ ਦਾ। ਗੌਰ ਨਾਲ ਸੁਣਨਾ, ਸਮਝਣਾ ਗੱਲ। ਮੈਂ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਭੇਦ ਦੱਸਣ ਵਾਸਤੇ ਜਾ ਰਿਹਾ ਉਸ ਟਾਈਮ ਤੇ, ਕਿਉਂਕਿ ਸ਼ੈਤਾਨ ਜਿਹੜਾ ਵਾ ਨਾ, ਉਹ ਪੱਕੇ ਫਲ ਨੂੰ ਜਿਹੜਾ ਵਾ ਤੋੜਦਾ। ਸ਼ੈਤਾਨ ਜਿਹੜਾ ਵਾ, ਉਹ ਹਮੇਸ਼ਾ ਇਸ ਖੋਜ ਦੇ ਵਿੱਚ ਆ, ਉਹ ਹਮੇਸ਼ਾ ਸ਼ਹਿ ਲਾ ਕੇ ਸ਼ਿਕਾਰ ਕਰਨ ਵਾਲਾ ਸ਼ੈਤਾਨ ਹੈ। ਕਿੱਦਾਂ ਸ਼ਿਕਾਰ ਕਰਨ ਵਾਲਾ? ਸ਼ਹਿ ਲਾ ਕੇ। ਉਹ ਚਪਤੇ ਅਟੈਕ ਨਹੀਂ ਕਰਦਾ, ਉਹ ਚਪਤੇ ਕਿਸੇ ਨੂੰ ਪਕੜਦਾ ਨਹੀਂ ਹੈ। ਬਾਈਬਲ 'ਚ ਲਿਖਿਆ ਕਿ ਆਓ ਅਸੀਂ ਉਸ ਪਾਪ ਨੂੰ ਜਿਹੜਾ ਸਾਨੂੰ ਸਹਿਜ ਨਾਲ ਫਸਾ ਲੈਂਦਾ ਹੈ। ਕਿਸ ਤਰ੍ਹਾਂ ਫਸਾਉਂਦਾ? ਸਹਿਜ ਦੇ ਨਾਲ। ਬਹੁਤ ਤਰ੍ਹਾਂ ਦੇ ਪਾਪ ਆ ਜਿਹੜੇ ਸਾਨੂੰ ਸਹਿਜ ਦੇ ਨਾਲ ਸਹਿਜ ਦੇ ਨਾਲ ਫਸਾ ਲੈਂਦੇ। ਹਾਲੇਲੂਇਆ। ਪਰ ਉਸ ਜਗ੍ਹਾ ਤੇ ਜਿਹੜਾ ਸਾਡਾ ਹੁਸ਼ਿਆਰ ਰਹਿਣਾ, ਸਾਡਾ ਚੌਕਸ ਰਹਿਣਾ, ਸਾਡਾ ਯਿਸੂ ਮਸੀਹ ਨੇ ਜਦੋਂ ਇਹ ਗੱਲ ਕਹੀ ਕਿ ਸੁਚੇਤ ਰਵੋ ਸ਼ੈਤਾਨ ਤੋਂ, ਸੁਚੇਤ ਰਵੋ ਅਤੇ ਜਾਗਦੇ ਰਹੋ। ਯਿਸੂ ਮਸੀਹ ਨੇ ਦੋ ਗੱਲਾਂ ਦੱਸ ਕੇ ਫਿਰ ਕਿਹਾ ਕਿ ਸ਼ੈਤਾਨ ਬੁੱਕਦੇ ਸ਼ੀਂਹ ਵਾਂਗੂ ਭਾਲਦਾ ਫਿਰਦਾ। ਪਹਿਲਾਂ ਕਹਿੰਦਾ ਸੁਚੇਤ ਰਵੋ ਅਤੇ ਜਾਗਦੇ ਰਹੋ ਆਤਮਾ ਦੇ ਵਿੱਚ। ਇਹ ਮਤ ਕਹਿਣਾ ਕਿ ਮੇਰੇ ਉੱਤੇ ਪ੍ਰੀਖਿਆ ਨਹੀਂ ਆ ਸਕਦੀ। ਪੌਲੁਸ ਨੇ ਕਿਹਾ ਇੱਕ ਜਗ੍ਹਾ ਤੇ, ਕਹਿੰਦਾ ਕਿ ਜਦੋਂ ਕਿਸੇ ਦੂਸਰੇ ਦੇ ਉੱਤੇ ਪ੍ਰੀਖਿਆ ਹੁੰਦੀ ਆ ਤੇ ਉਹ ਡਿੱਗਦਾ ਜਾਂ ਉਹ ਡੋਲਦਾ ਵਾ, ਤੇ ਤੁਸੀਂ ਖੁਸ਼ ਨਾ ਹੋਵੋ, ਬਲਕਿ ਤੁਸੀਂ ਉਸ ਟਾਈਮ ਦੇ ਉੱਤੇ ਆਪਣੀ ਲਾਈਫ ਨੂੰ ਸੋਚੋ ਕਿ ਇਹ ਟਾਈਮ ਪ੍ਰਭੂ ਕਿਤੇ ਮੇਰੇ ਤੇ ਨਾ ਆਵੇ, ਪ੍ਰਭੂ ਇਹ ਪ੍ਰੀਖਿਆ ਕਿਤੇ ਮੇਰੇ ਤੇ ਨਾ। ਯਿਸੂ ਨੇ ਕਿਹਾ ਕਿ ਪ੍ਰਾਰਥਨਾ ਕਰੋ ਕਿ ਤੁਸੀਂ ਪ੍ਰੀਖਿਆ ਵਿੱਚ ਨਾ ਪਵੋ, ਪ੍ਰਾਰਥਨਾ ਕਰੋ ਕਿ ਤੁਸੀਂ ਪ੍ਰੀਖਿਆ ਵਿੱਚ ਨਾ ਪਵੋ। ਮੈਂ ਪਿਛਲੇ ਦਿਨਾਂ ਚ ਅਤਵਾਰ ਅਤਵਾਰ ਦੇ ਕਲਾਮ ਦੇ ਵਿੱਚ ਤੁਹਾਨੂੰ ਦੱਸ ਰਿਹਾ ਸੀ ਕਿ ਸੰਗਤੀ ਜਿਹੜੀ ਆ ਉਹ ਸਾਡੇ ਮਨਾਂ ਨੂੰ ਤਾਜ਼ਗੀ ਦਿੰਦੀ। ਸੰਗਤੀ ਜਿਹੜੀ ਆ ਉਹ ਸਾਨੂੰ ਬਿਲਡ ਅਪ ਕਰਦੀ ਹੈ। ਜਦੋਂ ਅਸੀਂ ਸੰਗਤੀ ਕਰਦੇ ਹਾਂ, ਕਦੀ ਸੰਗਤੀ ਤੋਂ ਤੋਂ ਨਾ ਦੌੜੋ। ਪ੍ਰਭੂ ਦਾ ਦਾਸ ਅਹ, ਦਾਊਦ ਇੱਕ ਜਗ੍ਹਾ ਤੇ ਗੀਤ ਲਿਖ ਰਿਹਾ, ਕਹਿੰਦਾ ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ ਕਿ ਆਓ ਯਹੋਵਾ ਦੇ ਘਰ ਚੱਲੀਏ। ਕਿਸੇ ਕਿਸੇ ਦੇ ਘਰ ਨਹੀਂ ਜਾ ਰਹੇ ਆਪਾਂ ਚਾਹ ਪੀਣ ਵਾਸਤੇ, ਕਿਸੇ ਦੇ ਘਰ ਵਿੱਚ ਨਹੀਂ ਜਾ ਰਹੇ ਆਪਾਂ ਖਾਣਾ ਖਾਣ ਵਾਸਤੇ, ਜਾਂ ਕਿਸੇ ਦੇ ਘਰ ਵਿੱਚ ਨਹੀਂ ਅਸੀਂ ਜਾ ਰਹੇ ਅਹ, ਕੋਈ ਲੰਗਰ ਖਾਣ ਦੇ ਵਾਸਤੇ, ਪਰ ਅਸੀਂ ਖੁਦਾ ਦੇ ਘਰ ਵਿੱਚ। ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ ਕਿ ਆਓ ਯਹੋਵਾ ਦੇ ਘਰ ਜਾ ਰਹੇ ਹਾਂ। ਹਾਲੇਲੂਇਆ। ਤੇ ਲਿਖਿਆ ਯਹੋਵਾ ਦੇ ਘਰ ਦੇ ਵਿੱਚ ਬਹੁਤ ਸਾਰੀਆਂ ਮਨੋਰਥਾਂ ਵਾ, ਯਹੋਵਾ ਦੇ ਘਰ ਵਿੱਚ ਵੱਡੇ ਵੱਡੇ ਕੰਮ ਆ। ਬੋਲੋ ਹਾਲੇਲੂਇਆ। ਤਿੰਨ ਵਾਰ ਪਤਰਸ ਨੇ ਇਨਕਾਰ ਕੀਤਾ ਤੇ ਯਿਸੂ ਮਸੀਹ ਨੇ ਤਿੰਨ ਵਾਰ ਜਾ ਕੇ ਪੁੱਛਿਆ ਉਹਨੂੰ ਕਿ ਕੀ ਤੂੰ ਮੇਰੇ ਨਾਲ ਪਿਆਰ ਕਰਦਾ ਹੈ? ਇੱਕ ਇੱਕ ਇਨਕਾਰ ਦਾ ਇੱਕ ਵਾਰੀ ਪੁੱਛਣਾ ਕਿ ਕੀ ਤੂੰ ਮੇਰੇ ਨਾਲ ਪਿਆਰ ਕਰਦਾ। ਯਿਸੂ ਮਸੀਹ ਛੱਡ ਸਕਦਾ ਸੀ ਉਸ ਨੂੰ। ਯਿਸੂ ਮਸੀਹ ਕਹਿ ਸਕਦਾ ਸੀ ਕਿ ਇਹਨੇ ਤੇ ਤਿੰਨ ਵਾਰੀ ਇਨਕਾਰ ਕਰਤਾ, ਇਹਨੂੰ ਨਹੀਂ ਨਾਲ ਮਿਲਾਉਣਾ, ਦਫਾ ਕਰੋ। ਪਰ ਯਿਸੂ ਮਸੀਹ ਨੂੰ ਪਤਾ ਸੀ ਕਿ ਇਹਦੇ ਉੱਤੇ ਮੈਂ ਮਿਹਨਤ ਕੀਤੀ ਹੈ। ਮੈਂ ਅਹ, ਹਰਮੇਸ਼ਰ ਬੰਦਗੀ ਸੀ ਪਿਛਲੇ ਦਿਨਾਂ ਦੇ ਵਿੱਚ, ਸ਼ਨੀਵਾਰ ਸ਼ਾਇਦ, ਮੈਂ ਇੱਕ ਕਲਾਮ ਦੱਸ ਰਿਹਾ ਸੀ ਕਿ ਜਿਹਦੇ ਉੱਤੇ ਮੋਹਰ ਲੱਗੀ ਆ ਉਹ ਕਦੀ ਵੀ ਡੇਗਿਆ ਨਹੀਂ ਜਾਵੇਗਾ, ਉਹ ਕਦੀ ਵੀ ਡੇਗਿਆ ਨਹੀਂ ਜਾਵੇਗਾ। ਬੋਲੋ, ਜਿਹਦੇ ਤੇ ਮੋਹਰ ਲੱਗੀ ਆ ਉਹ ਕਦੀ ਵੀ ਡੇਗਿਆ ਨਹੀਂ ਜਾਏਗਾ। ਉਹਨੂੰ ਟੋਏ 'ਚ ਦੱਬ ਦਵੇ ਕੋਈ, ਖੁਦਾ ਉਹਨੂੰ ਉਸ ਜਗ੍ਹਾ ਤੋਂ ਵੀ ਕੱਢ ਲਿਆਵੇ। ਹਾਲੇਲੂਇਆ। ਮੈਂ ਤੁਹਾਨੂੰ ਪਿਛਲੇ ਦਿਨਾਂ 'ਚ ਇੱਕ ਦੱਸਿਆ ਸੀ ਨਾ ਕਿ ਜਿਸ ਪੇੜ ਦੇ ਉੱਪਰ ਨੰਬਰ ਲੱਗਾ ਹੁੰਦਾ, ਜਿਸ ਲੱਕੜ ਦੇ ਉੱਪਰ ਨੰਬਰ ਲੱਗਾ ਹੁੰਦਾ ਵਾ, ਭਾਵੇਂ ਉਹ ਲੱਕੜ ਬੇਕਾਰ ਹੀ ਪਈ ਰਵੇ, ਭਾਵੇਂ ਉਹ ਲੱਕੜ ਏਦਾਂ ਹੀ ਪਈ ਰਵੇ, ਪਰ ਕੋਈ ਆਰੇ ਵਾਲਾ ਉਹਨੂੰ ਚੀਰੇਗਾ ਨਹੀਂ। ਸਭ ਲੋਕਾਂ ਦੇ ਮਨ 'ਚ ਖੌਫ ਹੋਏਗਾ ਕਿ ਇਹਦੇ ਤੇ ਕੀ ਆ, ਇਹਦੇ ਤੇ ਨੰਬਰ ਲੱਗਾ ਹੋਇਆ। ਕਿਉਂ ਜਾਣ? ਜੰਗਲਾਤ ਮਹਿਕਮੇ ਵਾਲੇ ਸਾਡੇ ਵਿੱਚ ਬੈਠੇ ਹੋਏ। ਹਾਲੇਲੂਇਆ। ਜਿਹੜੇ ਜਿਨ੍ਹਾਂ ਨੇ ਬਪਤਿਸਮਾ ਲਿਆ ਵਾ ਉਹਨਾਂ ਦੇ ਕੀ ਆ? ਬੋਲੋ, ਉਹਨਾਂ ਦੇ ਉਹਨਾਂ ਤੇ ਮੋਹਰ ਲੱਗ ਚੁੱਕੀ ਆ, ਉਹਨਾਂ ਤੇ ਮੋਹਰ ਲੱਗ ਚੁੱਕੀ ਆ। ਹਾਲੇਲੂਇਆ। ਕਿਸੇ ਨੇ ਹਾਸੇ ਨਾਲ ਬਪਤਿਸਮਾ ਲੈ ਲਿਆ, ਕਿਸੇ ਨੇ ਮਜ਼ਾਕ ਨਾਲ ਬਪਤਿਸਮਾ ਲਿਆ ਕਿ ਮੈਂ ਵੀ ਬਪਤਿਸਮਾ ਲੈ ਲਵਾਂ। ਅਸੀਂ ਅਸੀਂ ਮਜ਼ਾਕ ਦੇ ਨਾਲ ਹੋ ਸਕਦੇ ਹਾਂ ਧਰਤੀ ਤੇ ਕਿ ਮਜ਼ਾਕ ਦੇ ਨਾਲ ਬਪਤਿਸਮਾ ਲੈ ਲੈ ਰਹੇ ਹਾਂ, ਪਰ ਸਵਰਗ ਜਿਹੜਾ ਸੀ ਨਾ ਉਹ ਮਜ਼ਾਕ ਨਹੀਂ ਸੀ ਕਰ ਰਿਹਾ, ਸਵਰਗ ਬਿਲਕੁਲ ਸੀਰੀਅਸ ਸੀ। ਹਾਲੇਲੂਇਆ। ਸੋ ਆਪਣੇ ਡਿੱਗਣ ਦੀ ਤੇ ਫਿਕਰ ਨਾ ਨਾ ਕਰੋ ਕਿ ਸ਼ੈਤਾਨ ਤੁਹਾਨੂੰ ਕਿਤੇ ਡੇਗ ਲਵੇਗਾ, ਸ਼ੈਤਾਨ ਤੁਹਾਨੂੰ ਢਾਹ ਲਵੇਗਾ, ਕਿਉਂਕਿ ਖੁਦਾ ਜਿਹੜਾ ਵਾ ਉਹ ਤੁਹਾਨੂੰ ਖੜਿਆ ਕਰਨ ਵਾਲਾ ਪਰਮੇਸ਼ਵਰ ਹੈ। ਬੋਲੋ ਹਾਲੇਲੂਇਆ।
ਹਾਲੇਲੂਇਆ। ਯਿਸੂ ਮਸੀਹ ਨੇ ਜਾ ਕੇ ਤਿੰਨ ਵਾਰ ਜਾ ਕੇ ਗੱਲ ਪੁੱਛੀ ਕਿ ਕੀ ਤੂੰ ਪਤਰਸ ਮੈਨੂੰ ਪਿਆਰ ਕਰਦਾ ਹੈ? ਹੁਣ ਇਸ ਜਗ੍ਹਾ ਤੇ ਥੋੜਾ ਜਿਹਾ ਸਮਝਣਾ ਗੌਰ ਦੇ ਨਾਲ। ਯਿਸੂ ਮਸੀਹ ਨੇ ਕਿਹਾ ਕਿ ਹੇ ਪਤਰਸ, ਕੀ ਤੂੰ ਮੈਨੂੰ ਇਹਨਾਂ ਤੋਂ ਵੱਧ ਪਿਆਰ ਕਰਦਾ ਹੈ? ਕਿਹਨਾਂ ਤੋਂ? ਤਿੰਨ ਚੀਜ਼ਾਂ ਸਮਝਣੀਆਂ ਇਸ ਤਰ੍ਹਾਂ। ਖੁਦਾ ਨੂੰ ਜੇ ਪਿਆਰ ਕਰਨਾ ਤੇ ਤਿੰਨ ਚੀਜ਼ਾਂ ਤੋਂ ਵੱਧ ਪਿਆਰ ਕਰਨਾ। ਉਹ ਤਿੰਨ ਚੀਜ਼ਾਂ ਇਸ ਜਗ੍ਹਾ ਤੇ ਖੁਦਾਵੰਦ ਨੇ ਕਹੀਆਂ। ਸੋ ਇਹਨਾਂ ਇਹਨਾਂ ਜਿਹੜਾ ਇਹਨਾਂ ਵਰਡ ਹੈ ਨਾ, ਇਹਨਾਂ, ਉਹਦੇ ਵਿੱਚ ਕਿੰਨੀਆਂ ਚੀਜ਼ਾਂ? ਤਿੰਨ। ਕੀ ਤੂੰ ਮੈਨੂੰ ਇਹਨਾਂ ਤੋਂ ਵੱਧ ਪਿਆਰ ਕਰਦਾ ਹੈ? ਹੁਣ ਇਸ ਜਗ੍ਹਾ ਤੇ ਤੁਹਾਨੂੰ ਪੁੱਛਿਆ ਜਾਏ, ਖੁਦਾਵੰਦ ਇਸ ਜਗ੍ਹਾ ਤੇ ਆਣ ਕੇ ਆਣ ਕੇ ਤੁਹਾਡੇ ਸਾਹਮਣੇ ਖੜ ਜਾਵੇ ਤੇ ਖੁਦਾਵੰਦ ਤੁਹਾਨੂੰ ਪੁੱਛੇ, ਕੀ ਤੂੰ ਮੈਨੂੰ ਇਹਨਾਂ ਤੋਂ ਜ਼ਿਆਦਾ ਪਿਆਰ ਕਰਦਾ? ਤੇ ਉਹਦਾ ਮਤਲਬ ਇਹ ਨਹੀਂ ਹੋਏਗਾ ਕਿ ਖੁਦਾ ਕਹਿ ਰਿਹਾ ਕਿ ਕੀ ਤੂੰ ਮੇਰੇ ਨਾਲ ਪਿਆਰ ਕਰਦਾ, ਕੀ ਤੂੰ ਮੇਰੇ ਨਾਲ ਪਿਆਰ ਕਰਦਾ? ਨਹੀਂ, ਖੁਦਾ ਨੇ ਇਦਾਂ ਬਿਲਕੁਲ ਨਹੀਂ ਕਿਹਾ ਕਿ ਕੀ ਤੂੰ ਮੇਰੇ ਨਾਲ ਪਿਆਰ ਕਰਦਾ। ਖੁਦਾ ਨੂੰ ਪਤਾ ਸੀ ਕਿ ਮੇਰੇ ਨਾਲ ਪਿਆਰ ਕਰਦਾ, ਪਰ ਖੁਦਾ ਕਹਿੰਦਾ, ਕੀ ਤੂੰ ਮੈਨੂੰ ਇਹਨਾਂ ਤੋਂ ਜ਼ਿਆਦਾ ਪਿਆਰ ਕਰਦਾ? ਹਾਲੇਲੂਇਆ। ਇਹਨਾਂ ਉਸ ਜਗ੍ਹਾ ਤੇ ਤਿੰਨ ਚੀਜ਼ਾਂ ਸੀ। ਬੋਲੋ, ਕਿੰਨੀਆਂ ਚੀਜ਼ਾਂ ਸੀ? ਤਿੰਨ ਚੀਜ਼ਾਂ ਸੀ ਉਸ ਜਗ੍ਹਾ ਤੇ। ਇੱਕ, ਉਸ ਜਗ੍ਹਾ ਤੇ ਚੇਲੇ ਸੀ। ਦੂਸਰੇ ਜਿਹੜੇ ਗਿਆਰਾਂ ਚੇਲੇ ਸੀ ਨਾ, ਕੁਝ ਲੋਕ ਕਹਿੰਦੇ, ਕੁਝ ਲੋਕਾਂ ਦਾ ਕਹਿਣਾ ਵਾ ਕਿ ਜਿਹੜਾ ਅਹ, ਯਹੂਦਾ ਇਸਕਰਿਯੋਤੀ ਸੀ, ਉਹਨੇ ਫਾਹ ਲਿਆ ਸੀ ਯਿਸੂ ਮਸੀਹ ਦੇ ਜੀ ਉੱਠਣ ਤੋਂ ਪਹਿਲਾਂ। ਬਿਲਕੁਲ ਨਹੀਂ। ਯਹੂਦਾ ਇਸਕਰਿਯੋਤੀ ਜਿਹੜਾ ਸੀ, ਉਹਨੇ ਯਿਸੂ ਮਸੀਹ ਦੇ ਜੀ ਉੱਠਣ ਤੋਂ ਬਾਅਦ ਵਿੱਚ ਫਾਹ ਲਿਆ ਸੀ। ਹਾਲੇਲੂਇਆ। ਕੁਛ ਨਵੀਂ ਗੱਲ ਹੋ ਸਕਦੀ ਆ, ਅਹ ਇੱਕ ਵਾਰੀ ਮੈਂ ਪਹਿਲਾਂ ਵੀ ਬੋਲੀ ਸੀ ਸ਼ਾਇਦ, ਪਰ ਇਸ ਚੀਜ਼ ਨੂੰ ਸਮਝਣਾ। ਹੁਣ ਇਸ ਜਗ੍ਹਾ ਤੇ ਚੇਲੇ ਜਿਹੜੇ ਆ, ਉਸ ਜਗ੍ਹਾ ਤੇ ਆ। ਯਿਸੂ ਮਸੀਹ ਨੇ ਕਿਹਾ, ਕੀ ਤੂੰ ਮੈਨੂੰ ਇਹਨਾਂ ਤੋਂ ਜ਼ਿਆਦਾ ਪਿਆਰ ਕਰਦਾ, ਜਿੰਨਾ ਤੂੰ ਇਹਨਾਂ ਨੂੰ ਪਿਆਰ ਕਰਦਾ ਵਾ? ਕੀ ਤੂੰ ਮੈਨੂੰ ਇਹਨਾਂ ਤੋਂ ਜ਼ਿਆਦਾ ਪਿਆਰ ਕਰਦਾ? ਹੁਣ ਇਸ ਜਗ੍ਹਾ ਤੇ ਸਮਝ ਵਾਲੀ ਗੱਲ ਕਿਹੜੀ ਆ ਕਿ ਸਾਡਾ ਖੁਦਾ ਦੇ ਨਾਲ ਦੂਜਿਆਂ ਨੂੰ ਪਿਆਰ ਕਰਨ ਤੋਂ ਜ਼ਿਆਦਾ ਪਿਆਰ ਸਾਡਾ ਪਰਮੇਸ਼ਰ ਦੇ ਨਾਲ ਹੋਣਾ ਚਾਹੀਦਾ। ਬਾਈਬਲ 'ਚ ਲਿਖਿਆ ਕਿ ਜੇ ਕੋਈ ਮੇਰੇ ਤੋਂ ਵੱਧ ਆਪਣੇ ਭੈਣ ਭਰਾ, ਆਪਣੇ ਮਾਂ-ਬਾਪ ਜਾਂ ਕਿਸੇ ਵੀ ਰਿਸ਼ਤੇਦਾਰ ਨੂੰ ਮੇਰੇ ਤੋਂ ਵੱਧ ਪਿਆਰ ਕਰਦਾ, ਤੇ ਉਹ ਮੇਰੇ ਯੋਗ ਨਹੀਂ। ਜਿਹੜਾ ਹੱਲ ਤੇ ਹੱਥ ਰੱਖ ਕੇ ਪਿਛਾਂਹ ਦੇਖਦਾ ਹੈ, ਉਹ ਮੇਰੇ ਯੋਗ ਨਹੀਂ ਹੈ। ਬੋਲੋ ਹਾਲੇਲੂਇਆ। ਖੁਦਾ ਨੇ ਸਾਫ਼-ਸਾਫ਼ ਕੋਈ ਕੋਈ ਵਿੱਚ ਬਿਲਕੁਲ ਵੀ ਗੁੰਝਲ ਨਹੀਂ ਰੱਖੀ। ਖੁਦਾ ਨੇ ਕਿਹਾ, ਜੇ ਤੁਸੀਂ ਮੇਰੇ ਤੋਂ ਜ਼ਿਆਦਾ ਕਿਸੇ ਵੀ ਚੀਜ਼ ਨੂੰ ਪਿਆਰ ਕਰਦੇ ਹੋ, ਈਵਨ ਕਿ ਆਪਣੀ ਜਾਨ ਨੂੰ ਵੀ ਮੇਰੇ ਤੋਂ ਜ਼ਿਆਦਾ ਪਿਆਰ ਕਰਦੇ ਜੇ, ਤੇ ਤੁਸੀਂ ਮੇਰੇ ਯੋਗ ਨਹੀਂ। ਹਾਲੇਲੂਇਆ। ਸਭ ਤੋਂ ਪਿਓਰਿਟੀ, ਸਭ ਤੋਂ ਪਹਿਲ, ਸਭ ਤੋਂ ਇੱਕ ਨੰਬਰ ਤੇ ਪਿਆਰ ਜਿਹੜਾ ਵਾ, ਸਾਡਾ ਖੁਦਾ ਦੇ ਨਾਲ ਹੋਣਾ ਚਾਹੀਦਾ। ਬੋਲੋ ਹਾਲੇਲੂਇਆ। ਜਿੱਦਣ ਸਾਡਾ ਖੁਦਾ ਦੇ ਘਰ ਵਿੱਚ ਜਾਣਾ ਹੋਵੇ, ਸਾਨੂੰ ਕੋਈ ਵੀ ਰਿਸ਼ਤੇਦਾਰ ਬੁਲਾਵੇ, ਸਾਨੂੰ ਕੋਈ ਵੀ ਕੰਮ ਹੋਵੇ, ਸਾਨੂੰ ਕੋਈ ਵੀ ਅਰਜੈਂਟ ਹੋਵੇ, ਸਾਨੂੰ ਵੀਆਈਪੀ ਕੰਮ ਹੋਵੇ, ਸਾਨੂੰ ਵੀਆਈ ਵੀ ਵੀ ਵੀਆਈਪੀ ਕੰਮ ਹੋਵੇ, ਫਿਰ ਵੀ ਸਾਡੀ ਪਹਿਲ ਜਿਹੜੀ ਆ, ਉਹ ਖੁਦਾ ਤੱਕ ਹੋਣੀ ਚਾਹੀਦੀ ਹੈ, ਕਿਉਂਕਿ ਉਹਦੇ ਨਾਲੋਂ ਜ਼ਿਆਦਾ ਜ਼ਰੂਰੀ ਕੁਝ ਨਹੀਂ।
ਹਾਲੇਲੂਇਆ। ਕੋਈ ਦੁਨੀਆ ਤੇ ਸ਼ਖਸ, ਕੋਈ ਵੀ ਜਨ, ਨਾ ਮੇਰਾ ਬੇਟਾ ਜੋਸ਼ੂਆ, ਨਾ ਮੇਰੀ ਬੇਟੀ ਕਾਵੀਆ, ਨਾ ਮੇਰੀ ਬੇਟੀ ਐਂਜਲ ਤੇ ਨਾ ਮੇਰੀ ਪਤਨੀ ਰਾਧਾ ਗਿੱਲ, ਇਹ ਖੁਦਾ ਤੋਂ ਜ਼ਿਆਦਾ ਇੰਪੋਰਟੈਂਟ ਨਹੀਂ ਆ। ਹਾਲੇਲੂਇਆ। ਸਭ ਤੋਂ ਜ਼ਿਆਦਾ ਇੰਪੋਰਟੈਂਟ ਆ ਮੇਰਾ ਖੁਦਾ। ਇਹ ਛੱਡ ਦੇਣ ਤੇ ਜੀ ਸਦਕੇ ਛੱਡ ਦੇਣ, ਪਰ ਮੇਰਾ ਖੁਦਾ ਮੈਨੂੰ ਨਹੀਂ ਛੱਡਣਾ ਚਾਹੀਦਾ। ਬੋਲੋ ਹਾਲੇਲੂਇਆ। ਸਭ ਤੋਂ ਜ਼ਿਆਦਾ ਇੰਪੋਰਟੈਂਟ ਕੌਣ ਹੈ? ਕਹਿੰਦਾ, ਕੀ ਤੂੰ ਮੈਨੂੰ ਇਹਨਾਂ ਤੋਂ ਜ਼ਿਆਦਾ ਪਿਆਰ ਕਰਦਾ? ਇੱਕ ਚੀਜ਼ ਹੋਰ ਸੀ ਇਹਦੇ ਵਿੱਚ। ਕਹਿੰਦਾ, ਜਦੋਂ ਕਹਿੰਦਾ ਕੀ ਤੂੰ ਮੈਨੂੰ ਇਹਨਾਂ ਚੇਲਿਆਂ ਤੋਂ ਜ਼ਿਆਦਾ ਪਿਆਰ ਕਰਦਾ, ਮਤਲਬ ਕਿ ਜਿੰਨਾ ਇਹ ਮੈਨੂੰ ਪਿਆਰ ਕਰਦੇ ਆ, ਕੀ ਤੂੰ ਮੈਨੂੰ ਇਹਨਾਂ ਤੋਂ ਜ਼ਿਆਦਾ ਪਿਆਰ ਕਰਦਾ? ਇਹ ਵੀ ਪਿਆਰ ਕਰਦੇ ਆ ਮੈਨੂੰ, ਇਹ ਨਹੀਂ ਵੀ ਇਹ ਨਹੀਂ ਕਰਦੇ, ਇਹ ਵੀ ਪਿਆਰ ਕਰਦੇ ਆ, ਪਰ ਤੇਰਾ ਪਿਆਰ ਇਹਨਾਂ ਦੇ ਨਾਲੋਂ ਕੀ ਹੋਣਾ ਚਾਹੀਦਾ? ਜ਼ਿਆਦਾ ਹੋਣਾ ਚਾਹੀਦਾ। ਹਾਲੇਲੂਇਆ। ਜਿੰਨਾ ਇੱਕ ਵਿਸ਼ਵਾਸੀ ਖੁਦਾ ਨੂੰ ਪਿਆਰ ਕਰ ਰਿਹਾ, ਪਿਆਰ ਕਿ- ਕਿਸ ਤਰ੍ਹਾਂ ਪਤਾ ਲੱਗਦਾ ਸਾਨੂੰ ਪਿਆਰ ਦਾ ਕਿ ਇੱਕ ਵਿਸ਼ਵਾਸੀ ਜਿਹੜਾ ਖੁਦਾ ਨੂੰ ਪਿਆਰ ਕਰ ਰਿਹਾ? ਜਿਹੜਾ ਸਮੇਂ ਨਾਲ ਖੁਦਾ ਦੇ ਘਰ ਵਿੱਚ ਆ ਰਿਹਾ ਵਾ, ਉਹ ਖੁਦਾ ਨੂੰ ਪਿਆਰ ਕਰਦਾ। ਜਿਹੜਾ ਘਰ ਵਿੱਚ ਪ੍ਰਾਰਥਨਾ ਕਰ ਰਿਹਾ ਵਾ, ਉਹ ਖੁਦਾ ਨੂੰ ਪਿਆਰ ਕਰਦਾ। ਜਿਹੜਾ ਪਾਪ ਤੋਂ ਦੂਰ ਰਹਿ ਰਿਹਾ ਵਾ, ਉਹ ਖੁਦਾ ਨੂੰ ਪਿਆਰ ਕਰਦਾ। ਜਿਹੜਾ ਅਹ, ਬਾਈਬਲ ਪੜ੍ਹ ਰਿਹਾ ਵਾ, ਉਹ ਖੁਦਾ ਨੂੰ ਪਿਆਰ ਕਰਦਾ। ਤੇ ਜੇ ਇੱਕ ਸ਼ਖਸ ਤੁਹਾਡੇ ਲਾਗੇ ਬੈਠ ਕੇ ਕਰ ਰਿਹਾ ਤੇ ਤੁਸੀਂ ਲਾਗੇ, ਉਹ ਪ੍ਰਾਰਥਨਾ ਕਰ ਰਿਹਾ, ਤੁਸੀਂ ਲਾਗੇ ਸੁੱਤੇ, ਤੇ ਖੁਦਾ ਕਹਿੰਦਾ, ਤੂੰ ਮੈਨੂੰ ਇਸ ਤੋਂ ਜ਼ਿਆਦਾ ਪਿਆਰ ਕਰਦਾ? ਹਾਂ ਪ੍ਰਭੂ, ਇਹ ਤੇ ਕੁਝ ਵੀ ਨਹੀਂ ਕਰਦਾ, ਮੈਂ ਤੇ ਤੈਨੂੰ ਇਹਦੇ ਤੋਂ ਜ਼ਿਆਦਾ ਪਿਆਰ ਕਰਦਾ। ਇਦਾਂ ਨਹੀਂ ਬੋਲ ਕੇ ਤੇ ਕੁਝ ਵੀ ਕਹਿ ਸਕਦਾ ਬੰਦਾ, ਜ਼ੁਬਾਨ ਦੇ ਵਿੱਚ ਕਿਹੜੀ ਹੱਡੀ ਹੈ? ਇਹਦੇ ਨਾਲ ਤੇ ਕੁਝ ਵੀ ਕੁਝ ਵੀ ਬੋਲਿਆ ਜਾ ਸਕਦਾ। ਬਾਈਬਲ 'ਚ ਲਿਖਿਆ ਕਿ ਇਹ ਹਨੇਰ ਨਗਰੀ ਆ, ਇਹ ਜੀਭ, ਇਹ ਸਭ ਤੋਂ ਵੱਡੀ ਝੂਠ ਤੇ ਫੜਾ ਮਾਰਨ ਵਾਲੀ ਕੀ ਆ? ਇਹ ਜੀਭ ਹੀ ਆ। ਕਹਿੰਦਾ, ਕੀ ਤੂੰ ਮੈਨੂੰ ਇਹਨਾਂ ਤੋਂ ਜ਼ਿਆਦਾ ਪਿਆਰ ਕਰਦਾ? ਦੂਸਰੀ ਚੀਜ਼ ਉਸ ਜਗ੍ਹਾ ਤੇ ਕੀ ਸੀ? ਅ ਰੋਟੀ, ਖਾਣਾ। ਉਹਨਾਂ ਮੱਛੀਆਂ ਫੜੀਆਂ ਹੋਈਆਂ ਸੀ। ਲਿਖਿਆ ਜਦ ਉਹ ਖਾ ਹਟੇ, ਲਿਖਾ ਭੋਜਨ ਕਰਨੇ ਕੇ ਬਾਅਦ, ਯਾਨੀ ਕਿ ਉੱਥੇ ਖਾਣਾ ਵੀ ਸੀ। ਕਹਿੰਦਾ, ਕੀ ਤੂੰ ਮੈਨੂੰ ਖਾਣੇ ਤੋਂ ਜ਼ਿਆਦਾ ਪਿਆਰ ਕਰਦਾ ਕਿ ਜਾਂ ਤੇਰੇ ਵਾਸਤੇ ਜਿੱਥੇ ਲੰਗਰ ਲੱਗਾ ਉੱਥੇ ਹੀ ਆਪਾਂ ਹੈ? ਹਾਲੇਲੂਇਆ। ਫ੍ਰੀ ਦੀਆਂ ਕਿਤੇ ਬੱਸਾਂ ਲੱਗੀਆਂ ਹੋਣ ਤੇ ਫ੍ਰੀ ਦਾ ਲੰਗਰ ਹੋਏ ਨਾ, ਫਿਰ ਸੰਗਤ ਬਹੁਤ ਇਕੱਠੀ ਹੁੰਦੀ ਹੈ, ਰਾਈਟ? ਕਹਿੰਦੇ ਬਸ ਕੀ ਲਾ ਦੋ ਨਾ, ਫ੍ਰੀ ਦੀ ਬੱਸ ਲਾ ਦੋ ਬਸ। ਉਥੋਂ ਗੁਰਦਾਸਪੁਰੋਂ ਬੱਸ ਚੱਲੇ ਤੇ ਰਾਹ ਚ ਗਾੜੀ ਚਰਚ ਦਾ ਨਾਮ ਲਿਖਿਆ ਹੋਵੇ ਤੇ ਰਾਹ ਚ ਆਉਂਦੇ ਤੇ ਕੀ ਕੀ ਕਰੀਏ? ਫ੍ਰੀ, ਫ੍ਰੀ ਬੱਸ ਸੇਵਾ, ਫ੍ਰੀ। ਲੋਕੀ ਕਰਦੇ ਨਾ, ਚੱਲ ਅੱਜ ਕੀ ਕਰਨਾ ਕਰ, ਉੱਥੇ ਕੀ ਲੱਗਾ? ਲੰਗਰ ਲੱਗਾ ਹੋਣਾ ਵਾ ਤੇ ਚੜ ਬੱਸੇ ਹੈ। ਉਹ ਨਹੀਂ ਜੇ ਵਿਸ਼ਵਾਸੀ। ਇੱਕ ਵਾਰ ਪਤਰਸ, ਸੌਰੀ, ਦਾਊਦ ਕਹਿੰਦਾ ਕਿ ਮੈਂ ਖੁਦਾ ਦੇ ਘਰ 'ਚ ਭੇਟਾਂ ਚੜਾਉਣੀਆਂ, ਤੇ ਕੁਝ ਜਗ੍ਹਾ ਤੇ ਉੱਥੋਂ ਕੁਝ ਜਿਹੜੇ ਭੇਟਾਂ ਸੀ ਉਹ ਲੈਣ ਲੱਗਾ ਮੁੱਲ। ਉਹ ਕਹਿੰਦੇ, ਨਹੀਂ, ਇਹ ਤੂੰ ਤੇ ਰਾਜਾ ਹੀ, ਤੈਨੂੰ ਕੀ ਦੇ ਦਾਂਗੇ? ਫ੍ਰੀ ਦੇ ਦਾਂਗੇ। ਕਹਿੰਦਾ, ਫ੍ਰੀ ਨਹੀਂ ਖੁਦਾ ਨੂੰ ਦੇਣਾ, ਬੈਸਟ ਜਿਹਦੀ ਕੀਮਤ ਲੱਗਦੀ ਆ ਉਹ ਖੁਦਾ ਨੂੰ ਦੇਣਾ, ਜਿਹਦੀ ਕੀਮਤ ਨਹੀਂ ਉਹ ਖੁਦਾ ਕੀ ਕਰੇਗਾ? ਅਸੀਂ ਕਹਿੰਦੇ ਕਿ ਜੇ ਸੁਵਿਧਾ ਹੋਏਗੀ ਤੇ ਫ੍ਰੀ।
ਜਿੱਦਣ ਮੈਂ ਫ੍ਰੀ ਹੋਵਾਂਗਾ, ਉਸ ਦਿਨ ਮੈਂ ਪ੍ਰਭੂ ਦੀ ਆਰਾਧਨਾ ਕਰਾਂਗਾ। ਉਹ ਫ੍ਰੀ ਦੇ ਵਿਹਲੇ ਤੇ ਮੰਗਦਾ ਹੀ ਨਹੀਂ, ਉਹ ਵਿਹਲੇ ਤੋਂ ਚਾਹੁੰਦਾ ਹੀ ਨਹੀਂ। ਉਹ ਕਹਿੰਦਾ ਆਪਣੇ ਖਾਣੇ ਤੋਂ ਜ਼ਿਆਦਾ ਇੰਪੋਰਟੈਂਟ ਮੈਨੂੰ ਦੇ। ਹਾਲੇਲੂਇਆ। ਲੋਕ ਅਹ, ਲੰਗਰ ਖਾ ਲੰਗਰ ਖਾ ਕੇ ਅਹ, ਲੂਣ ਘੱਟ ਹੀ ਥੋੜਾ ਜਿਹਾ ਹੈ, ਤੂੰ ਕੁਛ ਨਹੀਂ ਮਿਹਨਤ ਕੀਤੀ, ਨਾ ਤੂੰ ਅੱਗ ਡਾਹੀ, ਨਾ ਤੂੰ ਤੀਲੀ ਚੁੱਕੀ, ਨਾ ਤੂੰ ਪਤੀਲੀ ਚੁੱਕੀ, ਨਾ ਤੂੰ ਰੋਟੀ ਪਕਾਈ ਤੇ ਨਾ ਕੁਛ ਕੀਤਾ, ਤੇ ਬਸ ਤੂੰ ਇਹ ਕੀ ਦੱਸਣ ਵਾਲਾ, ਬਸ ਲੂਣ ਫਿੱਕਾ। ਕਹਿੰਦਾ ਕੀ ਤੂੰ ਖਾਣੇ ਤੋਂ ਜ਼ਿਆਦਾ ਮੈਨੂੰ? ਕੁਛ ਲੋਕਾਂ ਦਾ ਰੱਬ ਕੀ ਆ? ਉਹ ਕਹਿੰਦੇ ਖਾਣਾ ਦੇਈਓ ਤੇ ਦੁਆ ਕਰਾਈਓ, ਖਾਣਾ ਖਤਮ ਤੇ ਦੁਆ ਵੀ ਖਤਮ। ਕਹਿੰਦੇ ਘਰ 'ਚ ਰੋਟੀ ਨਹੀਂ ਪੱਕਦੀ, ਕਿੱਥੇ ਕਰੀਏ ਪ੍ਰਭੂ? ਜਾਂ ਤੇ ਰੋਟੀਆਂ ਸੁੱਟ, ਜਾਂ ਤੇ ਕਾਰੋਬਾਰ ਦੇ। ਉਹਨਾਂ ਵਾਸਤੇ ਜਿਹੜਾ ਵਾ ਉਹ ਰੋਟੀ ਖੁਦਾ ਵਾ। ਤੀਸਰਾ, ਕੀ ਤੂੰ ਮੈਨੂੰ ਇਹਨਾਂ ਤੋਂ ਜ਼ਿਆਦਾ ਪਿਆਰ ਕਰਦਾ? ਤੀਸਰਾ ਉਸ ਤੇ ਕਾਰੋਬਾਰ ਸੀ। ਕਿੱਥੇ ਸੀ ਉਹ ਭਲਾ? ਸਮੁੰਦਰ ਕਿਨਾਰੇ ਤੇ ਸੀ ਤੇ ਉਸ ਜਗ੍ਹਾ ਤੇ ਮੱਛੀਆਂ ਫੜਦਾ। ਪਤਰਸ ਦਾ ਕੰਮ ਕੀ ਸੀ? ਮੱਛੀਆਂ ਫੜਨਾ। ਕਹਿੰਦਾ ਕੀ ਤੂੰ ਮੈਨੂੰ ਕਾਰੋਬਾਰ ਤੋਂ, ਆਪਣੇ ਬਿਜ਼ਨਸ ਤੋਂ ਜ਼ਿਆਦਾ ਪਿਆਰ ਕਰਦਾ? ਕੀ ਤੂੰ ਮੈਨੂੰ ਆਪਣੇ ਕੰਮ ਤੋਂ ਜ਼ਿਆਦਾ ਪਿਆਰ ਕਰਦਾ? ਯਿਸੂ ਮਸੀਹ ਜੱਕੀ ਦੇ ਘਰ ਵਿੱਚ ਕਿਉਂ ਰੁਕੇ ਸੀ ਪਤਾ? ਕਿਉਂਕਿ ਜੱਕੀ ਆਪਣੇ ਕਾਰੋਬਾਰ ਨੂੰ ਛੱਡ ਕੇ ਗੁੱਲਰ ਦੇ ਪੇੜ ਤੇ ਚੜਿਆ ਸੀ। ਹਾਲੇਲੂਇਆ। ਯਿਸੂ ਮਸੀਹ ਨੇ ਕਿਹਾ, ਜੱਕੀ, ਅੱਜ ਤੇਰੇ ਘਰ 'ਚ ਹੀ ਰੁਕਾਂਗਾ, ਕਿਉਂਕਿ ਇੱਥੇ ਸਭ ਜਿਹੜੇ ਆ ਨਾ ਉਹ ਕੁਝ ਜ਼ਿਆਦਾਤਰ ਲੋਕ ਵਿਹਲੇ, ਚਾਰ ਤਰ੍ਹਾਂ ਦੇ ਲੋਕ ਤੁਰੇ ਫਿਰੇ, ਪਰ ਤੂੰ ਆਪਣਾ ਕਾਰੋਬਾਰ ਛੱਡ ਕੇ ਤੇ ਮੈਨੂੰ ਵੇਖਣ ਵਾਸਤੇ ਆਇਆ ਵਾ। ਕੋਈ ਮੇਰੇ ਨਾਲ ਗੱਲ ਨਹੀਂ ਕਰਨ ਵਾਸਤੇ ਆਇਆ, ਚੇਲਾ ਨਹੀਂ ਬਣਨ ਵਾਸਤੇ ਆਇਆ, ਕੁਝ ਨਹੀਂ ਕਰਨ ਵਾਸਤੇ ਆਇਆ। ਬਸ ਤੂੰ ਕੀ ਕਰਨਾ ਆ? ਤੂੰ ਵੇਖਣ ਹੀ ਆ ਕਿ ਕੌਣ ਹੈ ਯਿਸੂ ਮਸੀਹ। ਪਰ ਅੱਜ ਯਿਸੂ ਮਸੀਹ ਤੇਰੇ ਘਰ ਵਿੱਚ ਹੀ ਰੁਕਣ ਵਾਸਤੇ ਜਾ ਰਿਹਾ। ਬੋਲੋ ਹਾਲੇਲੂਇਆ। ਕੀ ਤੂੰ ਮੈਨੂੰ ਇਹਨਾਂ ਤੋਂ ਜ਼ਿਆਦਾ ਪਿਆਰ ਕਰ? ਬੋਲੋ ਹਾਲੇਲੂਇਆ। ਤਿੰਨ ਗੱਲਾਂ ਯਿਸੂ ਮਸੀਹ ਨੇ ਕਹੀਆਂ। ਤਿੰਨ ਵਾਰ ਯਿਸੂ ਮਸੀਹ ਨੇ ਕਿਹਾ ਕਿ ਕੀ ਤੂੰ ਮੇਰੇ ਨਾਲ ਪਿਆਰ ਕਰਦਾ? ਪਤਰਸ ਨੇ ਇਨਕਾਰ ਵੀ ਤਿੰਨ ਵਾਰੀ ਕੀਤਾ ਸੀ ਤੇ ਪਤਰਸ ਨੇ ਇਨਕਾਰ ਵੀ ਪਬਲਿਕ 'ਚ ਕੀਤਾ ਸੀ ਤੇ ਯਿਸੂ ਮਸੀਹ ਨੇ ਪਿਆਰ ਵੀ ਪਬਲਿਕ 'ਚ ਹੀ ਪੁੱਛਿਆ। ਕਹਿੰਦਾ ਤੂੰ ਇਨਕਾਰ ਹੀ ਪਬਲਿਕ ਦੇ ਵਿੱਚ ਆ ਤੇ ਅੱਜ ਅੰਗੀਕਾਰ ਵੀ ਕਿੱਥੇ ਕਰੇਗਾ? ਪਬਲਿਕ ਦੇ ਵਿੱਚ ਹੀ ਕਰੇਗਾ। ਹਾਲੇਲੂਇਆ। ਜੇ ਤੂੰ ਪਬਲਿਕ 'ਚ ਇਨਕਾਰ ਕਰਦਾ ਤੇ ਪਬਲਿਕ 'ਚ ਅੰਗੀਕਾਰ ਕਰਨਾ ਪਵੇਗਾ। ਹਾਲੇਲੂਇਆ। ਲਿਖਿਆ, ਪੜ੍ਹੀਏ ਕਰੀ ਫਿਰ ਪੰਦਰਾਂ।
ਸੋ ਸੋ ਜਦ ਖਾ ਹਟੇ
ਜੀ, ਗੌਰ ਨਾਲ ਸੁਣਨਾ ਸਾਰਿਆਂ।
ਸੋ ਜਦ ਉਹ ਖਾ ਹਟੇ ਤਾਂ ਯੀਸ਼ੂ ਨੇ ਸ਼ਮੌਨ ਪਤਰਸ ਨੂੰ ਆਖਿਆ, ਹੇ ਸ਼ਮੌਨ ਯੂਹੰਨਾ ਦੇ ਪੁੱਤਰ, ਕੀ ਤੂੰ ਮੈਨੂੰ ਇਹਨਾਂ ਨਾਲੋਂ ਵੱਧ ਪਿਆਰ ਕਰਦਾ ਹੈ?
ਜੀ।
ਉਹਨਾਂ ਉਸ ਨੂੰ ਆਖਿਆ, ਹਾਂ ਪ੍ਰਭੂ ਜੀ, ਤੂੰ ਜਾਣਦਾ ਹੈ ਜੋ ਮੈਂ ਤੇਰੇ ਨਾਲ ਕਿਰਤ ਕਰਦਾ ਹਾਂ।
ਹੂੰ
ਉਹਨਾਂ ਉਹਨੂੰ ਆਖਿਆ, ਮੇਰੇ ਲੇਲਿਆਂ ਨੂੰ ਚਾਰ।
ਮੇਰੇ ਦੇਖੋ, ਇਸ ਜਗ੍ਹਾ ਤੇ ਤਿੰਨ ਚੀਜ਼ਾਂ, ਮੈਂ ਜ਼ਿਆਦਾ ਆਪਾਂ ਪੜਾਂਗੇ ਨਹੀਂ ਅਹ ਤਾਂ ਕਿ ਟਾਈਮ ਥੋੜਾ ਬਚ ਜਾਵੇ। ਲਿਖਿਆ ਮੇਰੇ ਮੇਰੇ ਮੇਮਨੋਂ ਕੋ ਚਰਾ। ਇੱਕ ਨੰਬਰ ਕੀ ਕਿਹਾ? ਮੇਰੇ ਮੇਮਨੇ, ਯਾਨੀ ਕਿ ਮੇਰੇ ਲੇਲੇ, ਛੋਟੇ ਬੱਚੇ ਜਿਹੜੇ, ਉਹਨਾਂ ਨੂੰ ਲੇਲੇ ਕਹਿੰਦੇ, ਮੇਮਨੇ ਕਹਿੰਦੇ। ਜਿਹੜੇ ਭੇਡਾਂ ਦੇ ਛੋਟੇ ਛੋਟੇ ਬੱਚੇ ਹੁੰਦੇ ਆ, ਉਹਨਾਂ ਨੂੰ ਲੇਲੇ ਕਹਿੰਦੇ ਆ। ਦੂਸਰੀ ਗੱਲ ਕਹਿੰਦਾ ਕਿ ਅਹ, ਮੇਰੀਆਂ ਭੇਡਾਂ ਦੀ ਰਖਵਾਲੀ ਕਰ। ਠੀਕ ਹੈ ਜੀ, ਦੋ ਦੋ ਨੰਬਰ। ਤਿੰਨ ਨੰਬਰ, ਮੇਰੀਆਂ ਭੇਡਾਂ ਨੂੰ ਚਾਰ। ਹੁਣ ਇਸ ਜਗ੍ਹਾ ਤੇ ਤਿੰਨ ਚੀਜ਼ਾਂ ਪਤਰਸ ਨੂੰ ਆਣ ਕੇ ਕਹੀਆਂ। ਗੌਰ ਨਾਲ ਸਮਝਣਾ ਸਾਰਿਆਂ ਸਾਰਿਆਂ ਕਿ ਤਿੰਨ ਚੀਜ਼ਾਂ, ਇਹ ਤਿੰਨ ਤਰ੍ਹਾਂ ਦੇ ਵਿਸ਼ਵਾਸੀ, ਇਹ ਤਿੰਨ ਤਿੰਨ ਜਿਹੜੇ ਆ, ਇਹ ਤਿੰਨ ਤਰ੍ਹਾਂ ਦੇ ਵਿਸ਼ਵਾਸੀ ਆ। ਪਹਿਲਾ ਕਿ ਮੇਰੇ ਮੇਮਨੇ, ਯਾਨੀ ਕਿ ਮੇਰੇ ਲੇਲੇ, ਜਿਹੜੇ ਛੋਟੇ ਨਵੇਂ ਵਿਸ਼ਵਾਸੀ, ਉਹਨਾਂ ਨੂੰ ਵੀ ਕਰ ਚਾਰ। ਹਾਲੇਲੂਇਆ। ਫਿਰ ਲਿਖਿਆ ਮੇਰੀਆਂ ਭੇਡਾਂ ਨੂੰ ਚਾਰ, ਯਾਨੀ ਕਿ ਦੋ ਤਰ੍ਹਾਂ ਦਾ ਚਾਰਾ ਤੇਰੇ ਕੋਲ ਹੋਣਾ ਚਾਹੀਦਾ, ਭੇਡਾਂ ਵਾਸਤੇ ਵੀ ਤੇ ਲੇਲਿਆਂ ਦੇ ਵਾਸਤੇ ਵੀ। ਅੱਜ ਲੇਲਿਆਂ ਵਾਲਾ ਹੀ ਭੇਡਾਂ ਨੂੰ ਦੇਈ ਜਾਂਦੇ ਤੇ ਭੇਡਾਂ ਵਾਲਾ ਹੀ, ਜੇ ਭੇਡਾਂ ਵਾਲਾ ਲੇਲਿਆਂ ਨੂੰ ਖਵਾਵਾਂਗੇ ਤੇ ਉਹ ਵੀ ਨਹੀਂ ਡਾਈਜੈਸਟ ਕਰ ਸਕਦੀਆਂ ਭਈਆ। ਨਵਾਂ ਵਿਸ਼ਵਾਸੀ, ਉਹਦੇ ਉੱਤੇ ਉਹਦੇ ਉੱਤੇ ਪੰਡ ਸੁੱਟਤੀ, ਉਹ ਐਦਾਂ ਚੱਲਣਾ ਤੂੰ, ਐਦਾਂ ਚੱਲਣਾ ਤੂੰ, ਹੈ ਤੂੰ ਐਦਾਂ ਚੱਲਣਾ, ਤੂੰ ਵਾਲ ਐਦਾਂ ਨਹੀਂ ਕਰਨੇ, ਤੂੰ ਪੈਂਟ ਨਹੀਂ ਐਦਾਂ ਕਰਨੀ, ਤੂੰ ਐ। ਉਹ ਤੇ ਨਵਾਂ ਵਾ, ਉਹ ਤੇ ਉਸੇ ਵੇਲੇ ਹੀ ਠੋਕਰ ਖਾ ਜੇ, ਇੱਕ ਇੱਕ ਮਿੰਟ ਚ ਠੋਕਰ ਖਾ ਜਾਏਗਾ। ਉਹ ਕਹੇਗਾ ਖੁਦਾ ਚ ਚੱਲਣਾ ਇੰਨਾ ਔਖਾ ਵਾ ਹੈ। ਉਹਨੂੰ ਕਹੇ ਤੂੰ ਚੱਲ, ਵਚਨ ਨੂੰ ਜਾਣ। ਜਦੋਂ ਤੂੰ ਵਚਨ ਦੀ ਗਹਿਰਾਈ ਨੂੰ ਜਾਣੇਗਾ ਨਾ, ਤੇਰੇ ਤੇਰਾ ਪਿਆਰ ਹੀ ਨਹੀਂ ਪੈਣਾ ਇਹਨਾਂ ਚੀਜ਼ਾਂ ਦੇ ਨਾਲ। ਹਾਲੇਲੂਇਆ। ਮੇਰੇ ਮੇਰੇ ਲੇਲਿਆਂ ਨੂੰ ਚਾਰ, ਯਾਨੀ ਕਿ ਉਹਨਾਂ ਦੀ ਰਖਵਾਲੀ, ਉਹਨਾਂ ਦੇ ਲਾਗ ਲਾਗ ਹੀ ਰਹਿਣਾ ਪੈਣਾ, ਉਹਨਾਂ ਦੀ ਰਖਵਾਲੀ ਕਰਨੀ ਪੈਣੀ, ਉਹਨਾਂ ਦੇ ਨਾਲ ਰਹਿਣਾ ਪੈਣਾ, ਉਸ ਦਾ ਫੜ ਫੜ ਕੇ ਉਹਨੂੰ ਖਵਾਉਣਾ ਪਵੇ। ਹਾਲੇਲੂਇਆ। ਸੁਣੋ, ਮੈਂ ਮੈਂ ਯਾਦ ਹੈ ਤੁਹਾਨੂੰ, ਮੈਂ ਕਰੀ ਤੁਹਾਨੂੰ ਕਿਹਾ ਸੀ ਕਿ ਜਦੋਂ ਕੋਈ ਵਿਸ਼ਵਾਸੀ ਸਾਡੇ ਵਿੱਚ ਐਂਟਰ ਕਰਦਾ ਵਾ ਤੇ ਉਹਦੇ ਨਾਲ ਰਵੱਈਆ ਤੇ ਦੂਸਰਿਆਂ ਦਾ ਨਾਲ ਰਵੱਈਆ ਜਿਹੜਾ ਫਰਕ ਹੋਣਾ ਚਾਹੀਦਾ। ਅਸੀਂ ਜਿਹੜੇ ਸੂਝਵਾਨ ਵਿਸ਼ਵਾਸੀ ਆ, ਸਮਝਦਾਰ ਵਿਸ਼ਵਾਸੀ ਆ, ਜਿਹੜੇ ਖੁਦਾ ਨਾਲ ਚੱਲਣ ਵਾਲੇ, ਕੁਝ ਵਿਸ਼ਵਾਸੀ ਤੇ ਨਵੇਂ ਨਵੇਂ ਬਿਲਕੁਲ, ਤੇ ਕੁਝ ਵਿਸ਼ਵਾਸੀ ਸੂਝਵਾਨਾਂ ਦੀ ਕੈਟਾਗਰੀ ਚ ਆਉਂਦੇ, ਉਹ ਆਉਂਦੇ ਆ ਕਿ ਨਹੀਂ ਆਉਂਦੇ ਉਹ ਉਹਨਾਂ ਦੀ ਅਹ, ਸਮਝ ਆ। ਪਰ ਕੁਝ ਜਿਹੜੇ ਦਸ ਬਾਰਾਂ ਸਾਲ, ਪੰਦਰਾਂ ਸਾਲ ਜਿਨ੍ਹਾਂ ਨੂੰ ਚੱਲਦੇ ਹੋਗੇ, ਉਹਨਾਂ ਨੂੰ ਅਸੀਂ ਗਿਣ ਲੈਂਦੇ ਆ। ਪਾਸਟਰ ਲੋਕ ਕਹਿੰਦੇ ਕਿ ਇਹ ਥੋੜੇ ਜਿਹੇ ਕੀ ਆ, ਸਮਝਦਾਰ ਵਿਸ਼ਵਾਸੀ ਹੋ ਗਏ, ਇਹ ਇਹ ਜਿਹੜੇ ਆ, ਇਹ ਖੁਦਾ ਨਾਲ ਇਸ ਤਰ੍ਹਾਂ ਚੱਲ ਸਕਦੇ ਵਧੀਆ ਤਰੀਕੇ ਦੇ ਨਾਲ। ਤੇ ਜਿਹੜੇ ਬਿਲਕੁਲ ਨਵੇਂ ਆ, ਬਿਲਕੁਲ ਬਿਲਕੁਲ ਤਾਜ਼ਾ ਵਿਸ਼ਵਾਸੀ, ਜਿਹੜੇ ਜਿਹੜੇ ਛੋਟੇ ਛੋਟੇ ਬੱਚੇ ਅਜੇ ਸਾਲ ਹੋ ਗਿਆ, ਛੇ ਮਹੀਨੇ ਹੋ ਗਏ, ਚਾਰ ਚਾਰ ਮਹੀਨੇ ਹੋ ਗਏ, ਉਹਨਾਂ ਦਾ ਚੱਲਣਾ ਜਿਹੜਾ ਵਾ ਉਹ ਬੜਾ ਫਰਕ ਹੁੰਦਾ। ਹਾਲੇਲੂਇਆ। ਉਹਨਾਂ ਦੇ ਵਾਸਤੇ ਕਲਾਮ ਨੂੰ ਜਿਹੜੀਆਂ ਮੈਂ ਮੈਂ ਇੱਕ ਵਾਰੀ ਅ, ਦੀ ਗੱਲ ਆ, ਸੇਮ ਕਲਾਮ, ਤਿੰਨ ਤਿੰਨ ਚਰਚ ਲੱਗਦੇ ਆਪਣੇ, ਮੈਂ ਸੇਮ ਕਲਾਮ ਨਾਗਾ ਦੇ ਵਿੱਚ ਸੁਣਾਇਆ ਤੇ ਸੇਮ ਕਲਾਮ ਭੋਏਵਾਲ ਸੁਣਾਇਆ। ਭੋਏਵਾਲ ਦੇ ਲੋਕ ਥੋੜੇ ਜਿਹੇ ਉਸ ਵਚਨ ਤੋਂ ਜ਼ਿਆਦਾ ਖੁਸ਼ ਹੋਏ ਤੇ ਨਾਗਾਂ ਵਾਲੇ ਲੋਕ ਜਿਹੜੇ ਸੀ ਥੋੜੇ ਜਿਹੇ ਮਤਲਬ ਕਿ ਸੀਰੀਅਸ ਦੇਖ ਰਹੇ ਸੀ। ਮੈਂ ਉਹੀ ਮੈਂ ਕਿਹਾ ਚਲੋ ਅਹ, ਅੱਜ ਇਹੋ ਹੀ ਗੁਰਦਾਸਪੁਰ ਸੁਣਾ ਦਿੰਦੇ ਹਾਂ। ਮੈਂ ਗੁਰਦਾਸਪੁਰ ਸੁਣਾਇਆ ਤੇ ਉਹ ਉਹ- ਉਹਨਾਂ ਨੂੰ ਮੈਂ ਪੁੱਛਾਂ ਸਮਝ ਲੱਗਣ ਨਹੀਂ, ਉਹ ਕਦੀ ਮੇਰੇ ਵੱਲ ਵੇਖਣ, ਕਦੀ ਬਾਈਬਲ ਵੱਲ ਵੇਖਣ, ਹੈ ਉਹ ਉਹ ਕਿਉਂਕਿ ਉਹ ਬਿਲਕੁਲ ਨਵੇਂ। ਹੁਣ ਵਚਨ ਜਿਹੜਾ ਸੇਮ ਭੋਜਨ ਜਿਹੜਾ ਨਾ ਉਹ ਸਾਰੇ ਨਹੀਂ ਖਾ ਸਕਦੇ। ਹਾਲੇਲੂਇਆ। ਭੋਜਨ ਭੋਜਨ ਚ ਕੀ ਹੈ ਫਰਕ ਹੈ? ਕਹਿੰਦਾ ਕਿ ਮੇਰੇ ਲੇਲਿਆਂ ਨੂੰ ਚਰਾ, ਮੇਰੀ ਭੇਡਾਂ ਦੀ, ਦੂਸਰੇ ਨੰਬਰ ਤੇ ਮੇਰੀਆਂ ਭੇਡਾਂ ਦੀ ਰਖਵਾਲੀ ਕਰ। ਹਾਲੇਲੂਇਆ। ਆ ਸਿਰਫ ਪਾਸਟਰ ਨਹੀਂ ਬਲਕਿ ਹਰ ਇੱਕ ਜਨ ਜਿਹੜਾ ਵਾ ਨਾ ਉਹ ਇੱਕ ਇੱਕ ਭੇਡ ਦੀ ਰਖਵਾਲੀ ਕਰਨ ਵਾਲਾ ਹੋਣਾ ਚਾਹੀਦਾ। ਕੁਝ ਲੋਕ ਨਾ, ਇੱਕ ਵਿਸ਼ਵਾਸੀ ਮੰਨ ਲਓ ਅਹ, ਕਿਤੇ ਕੋਈ ਵਿਸ਼ਵਾਸੀ ਡਿੱਗ ਪਏ ਨਾ ਤੇ ਕੁਝ ਲੋਕ ਮਜ਼ੇ ਵੀ ਲੈਂਦੇ ਵਿੱਚ। ਕੁਝ ਲੋਕ, ਪਾਸਟਰ ਜੀ ਕੀ ਗੱਲ ਹੋਈ, ਪਾਸਟਰ ਜੀ ਕਿਉਂ? ਉਹ ਉਹ ਫੇਸ ਇਦਾਂ ਦਾ ਕਰਨਗੇ ਜਿੱਦਾਂ ਨਾ ਕਿ ਮਤਲਬ ਕਿ ਉਹ ਬੜੇ ਉਦਾਸ ਆ, ਪਰ ਮੈਂ ਕਿਹਾ ਮੈਨੂੰ ਸਭ ਪਤਾ ਹੈ, ਇਹ ਤਾਂ ਸਭ जानता है कि तुम क्या बोल रहे हो, हैं? तुम्हारे मन में लड्डू क्या कर रहे हैं? ਲੱਡੂ ਫੂਟ ਰਹੇ हैं। ਵੇਖਿਆ ਡਿੱਗਾ ਕਿ ਨਹੀਂ? ਇੱਕ ਚੀਜ਼ ਦੱਸੋ ਮੈਨੂੰ, ਇੱਕ ਵਿਸ਼ਵਾਸੀ ਦੇ ਡਿੱਗਣ ਤੋਂ ਕਿਹਨੂੰ ਖੁਸ਼ੀ ਹੁੰਦੀ ਭਲਾ? ਬੋਲੋ, ਕਿਹਨੂੰ ਖੁਸ਼ੀ ਹੁੰਦੀ? ਸੱਚੀ ਦੱਸਿਓ, ਹੈ ਕਿਹਨੂੰ ਖੁਸ਼ੀ ਹੁੰਦੀ? ਅਸੀਂ ਕੌਣ ਹੈ? हम क्यों खुश होते हैं? कोई आराधना में नहीं आया, वो देखो वो कैसे गिर गया। आपको क्यों खुशी है? Why why you are so happy? ਜੇ ਤੂੰ ਖੁਦਾ ਦਾ ਭਗਤ ਹੈ ਨਾ, ਤੇ ਇੱਕ ਵਿਸ਼ਵਾਸੀ ਦੇ ਡਿੱਗਣ ਤੋਂ ਤੇਰੀ ਅੱਖਾਂ ਚੋਂ ਆਂਸੂ ਹੋਣੇ ਚਾਹੀਦੇ, ਤੂੰ ਰੋਣਾ ਚਾਹੀਦਾ ਕਿ ਇੰਨੀ ਮਿਹਨਤ ਖੁਦਾ, ਕਿਉਂਕਿ ਅਸੀਂ ਨਹੀਂ ਨਾ ਲਹੂ ਬਹਾਇਆ, ਇਸ ਕਰਕੇ ਇਸ ਕਰਕੇ ਸਾਨੂੰ ਵੈਲਿਊ ਦਾ ਨਹੀਂ ਪਤਾ। ਇੱਕ ਪਾਸਟਰ ਜਿਹੜਾ ਨਾ ਉਹ ਕੁਛ ਕੁ ਵੈਲਿਊ ਜਾਣਦਾ, ਕੁਛ ਕੁ, ਪਤਾ ਕਿਉਂ? ਕਿਉਂਕਿ ਇੱਕ ਪਾਸਟਰ ਨੇ ਬੜੀ ਮਿਹਨਤ ਕੀਤੀ ਹੁੰਦੀ, ਕੁਛ ਕੁ ਵੈਲਿਊ ਮਤਲਬ ਫਿਰ ਵੀ ਮੈਂ ਕਹਾਂਗਾ ਕਿ ਪਾਸਟਰ ਜਿਹੜਾ ਵਾ ਵਿਸ਼ਵਾਸੀ ਦੀ ਉਹ ਵੈਲਿਊ ਨੂੰ ਜਾਣਦਾ ਵਾ ਜਿਹੜੀ ਵੈਲਿਊ ਨੂੰ ਖੁਦਾ ਜਾਣਦਾ। ਕਿਉਂਕਿ ਜਦੋਂ ਯਿਸੂ ਮਸੀਹ ਦੇ ਕੋਰੜੇ ਵੱਜ ਰਹੇ ਸੀ ਨਾ, ਕੋਰੜੇ ਵੱਜ ਰਹੇ ਸੀ, ਹੈ ਨਾ, ਤੇ ਉਦੋਂ ਇਧਰ ਆ, ਉੱਠ ਕੇ ਜਲਦੀ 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 ਫਾਸਟ ਕਮ, ਇੱਥੇ ਖਲੋ ਜਾ, ਇੱਥੇ ਬਾਈਬਲ ਰੱਖ ਜਲਦੀ। ਹਾਲੇਲੂਇਆ। ਜਦੋਂ ਵਿਸ਼ਵਾਸੀ ਦੇ ਕੋਲ, ਸੌਰੀ, ਯਿਸੂ ਮਸੀਹ ਦੇ ਕੋਰੜੇ ਵੱਜ ਰਹੇ ਸੀ ਨਾ, ਤੇ ਉਹਦੀ ਨਜ਼ਰ ਦੇ ਵਿੱਚ ਕਾਵੀਆ ਸੀ।
ਕਿ ਮੈਂ ਕਾਵੀਆ ਦੇ ਕਰਕੇ ਕੋਰੜੇ ਖਾ ਰਿਹਾ ਕਿ ਇਹ ਉਧਾਰ ਪਾਏ, ਇਹ ਬਚ ਜਾਵੇ ਹੈ। ਤੇ ਅੱਜ ਜਦੋਂ ਕਾਵੀਆ ਜਿਹੜੀ ਆ ਪ੍ਰੋਬਲਮ ਦੇ ਵਿੱਚ ਆਉਂਦੀ ਆ ਤੇ ਅਸੀਂ ਜਦੋਂ ਹੱਸਦੇ ਆ ਨਾ, ਫਿਰ ਉਹ ਅਸੀਂ ਕਾਵੀਆ ਨੂੰ ਤੇ ਦੁੱਖ ਪਹੁੰਚਾਈਏ ਨਾ ਪਹੁੰਚਾਈਏ, ਪਰ ਕਿਹਨੂੰ ਪਹੁੰਚਾਉਂਦੇ? ਖੁਦਾ ਨੂੰ ਦੁੱਖ ਪਹੁੰਚਾਉਂਦੇ ਕਿ ਖੁਦਾ ਤੇ ਤੂੰ ਫਾਲਤੂ ਦੇ ਕੋੜੇ ਖਾਂਦੇ। ਹਾਲੇਲੂਇਆ। ਬੈਠ ਜਾਓ। ਤੁਹਾਡੇ ਸਾਰਿਆਂ ਦੇ ਜਿੰਨੇ ਵੀ ਅਸੀਂ ਵਿਸ਼ਵਾਸੀ ਨਾ, ਸਾਡੇ ਸਾਰਿਆਂ ਦੇ ਚਿਹਰੇ ਖੁਦਾ ਦੀ ਨਜ਼ਰ ਵਿੱਚ ਸੀ। ਉਹ ਜਦੋਂ ਉਸ ਵਕਤ ਲਿਖਿਆ ਸੀ ਨਾ, ਅਹ ਲੋਕ ਜਦੋਂ ਜਾਂਦੇ ਸੀਗੇ, ਅਹ ਤੂੰ ਦੂਜਿਆਂ ਨੂੰ ਬਚਾਉਣ ਵਾਲਾ ਆਪ ਆਪ ਬਚ ਅੱਜ, ਤੂੰ ਦੂਸਰਿਆਂ ਨੂੰ ਮੁਰਦੇ ਜ਼ਿੰਦਾ ਕਰਨ ਵਾਲਾ ਅੱਜ ਸਲੀਬ ਤੋਂ ਉਤਰ ਕੇ ਦਿਖਾ। ਖੁਦਾਵੰਦ ਕਿਉਂ ਨਹੀਂ ਉਤਰਦਾ ਸੀ? ਉਤਰ ਸਕਦਾ ਸੀ ਕਿ ਨਹੀਂ? ਬਿਲਕੁਲ, ਡੈਫੀਨਿਟਲੀ। ਪਰ ਉਹਦੀ ਨਜ਼ਰ ਦੇ ਵਿੱਚ ਮੇਰਾ ਚਿਹਰਾ ਸੀ। ਉਹ ਕਹਿੰਦਾ ਜੇ ਮੈਂ ਅੱਜ ਉਤਰ ਆਇਆ ਤੇ Pastor Gill ਨੇ ਵੀ ਨਹੀਂ ਬਚਣਾ, ਇਹਨੇ ਵੀ ਨਾਸ਼ ਹੋ ਜਾਣਾ। ਉਹਦੇ ਲਹੂ ਦੇ ਵਸੀਲੇ ਦੇ ਨਾਲ ਅੱਜ ਖੜੇ ਹਾਂ। ਹਾਲੇਲੂਇਆ। ਕਹਿੰਦਾ ਜੇ ਤੂੰ ਮੇਰੇ ਨਾਲ ਪਿਆਰ ਕਰਦਾ ਤੇ ਮੇਰੀਆਂ ਭੇਡਾਂ ਦੀ ਰਖਵਾਲੀ ਕਰ। ਹਾਲੇਲੂਇਆ। ਇੱਕ ਪਾਸਟਰ, ਇੱਕ ਸੇਵਕ ਜਿਹੜਾ ਨਾ, ਉਹ ਜਿਸ ਤਰ੍ਹਾਂ ਜਿਸ ਤਰ੍ਹਾਂ ਇੱਕ ਅਹ, ਮੁਰਗੀ ਆਪਣੇ ਬੱਚਿਆਂ ਨੂੰ ਆਪਣੇ ਖੰਭਾਂ ਦੇ ਨੀਚੇ ਛੁਪਾਉਂਦੀ ਹੈ, ਇਸ ਤਰ੍ਹਾਂ ਸੇਵਕ ਦੀ ਜ਼ਿੰਮੇਵਾਰੀ ਹੈ ਇੱਕ ਇੱਕ ਦੀ ਰਖਵਾਲੀ। ਸਿਰਫ ਸੇਵਕ ਦੀ ਨਹੀਂ, ਜਿਹੜੀ ਕਲੀਸਿਆ, ਜਿਹੜੇ ਵਫਾਦਾਰ ਲੋਕ ਹੈ ਨਾ, ਜਿਹੜੇ ਖੁਦਾ ਨਾਲ ਚੱਲਣ ਵਾਲੇ, ਜਿਹੜੇ ਜਿਹੜੇ ਦਰਦ ਸਮਝਦੇ ਆ, ਜਿਹੜੇ ਜਿਨ੍ਹਾਂ ਖੁਦਾ ਦੇ ਕੋੜਿਆਂ ਨੂੰ ਮਹਿਸੂਸ ਕਰਦੇ ਆ, ਉਹ ਲੋਕ ਸਭ ਲੋਕ ਜਿਹੜੇ ਆ ਇੱਕ ਇੱਕ ਵਿਸ਼ਵਾਸੀ ਦੇ ਜ਼ਿੰਮੇਵਾਰ ਹੋਣਗੇ। ਕਿਹਨਾਂ ਨੂੰ ਸਮਝ ਲੱਗਣ ਦੀ? ਹਾਲੇਲੂਇਆ। ਕਿ ਚਾਹੇ ਮੰਨ ਲਓ ਇੱਕ ਸ਼ਖਸ ਜਿਹੜਾ ਵਾ ਉਹ ਨਾਲ ਨਾਲ ਬੰਦਗੀ ਤੇ ਆ ਰਿਹਾ ਤੇ ਨਾਲ ਨਾਲ ਪੈਗ ਲਾ ਰਿਹਾ ਵਾ, ਅਸੀਂ ਕਹਿੰਦੇ ਇਹ ਤੇ ਡਿੱਗ ਹੀ ਪਵੇ ਤੇ ਚੰਗਾ ਵਾ। ਕਿਉਂ ਬਈ? ਤੂੰ ਜੇ ਬਦਲ ਸਕਦਾ ਤੇ ਇੱਕ ਦਿਨ ਉਹ ਨਹੀਂ ਬਦਲੇਗਾ? ਮੈਨੂੰ ਕਿਸੇ ਨੇ ਇੱਕ ਪਰਿਵਾਰ ਦੇ ਬਾਰੇ ਬੋਲਿਆ, ਕਹਿੰਦਾ ਕਿ ਇਹ ਪਰਿਵਾਰ ਨਹੀਂ ਹੋਣਾ ਚਾਹੀਦਾ ਬੰਦਗੀ 'ਚ। ਮੈਂ ਕਿਹਾ ਅੱਛਾ, ਤੂੰ ਖੁਦਾ ਤੋਂ ਵੀ ਜ਼ਿਆਦਾ ਜਾਣਦਾ, ਤੂੰ ਖੁਦਾ ਤੋਂ ਵੀ ਜ਼ਿਆਦਾ ਕੰਸਰਨ ਹੈ ਕਿ ਇਹਨੇ ਨਹੀਂ ਬਦਲਣਾ। ਕਿਆ ਪਤਾ ਤੂੰ ਨਰਕ ਵਿੱਚ ਹੋਵੇਂ ਤੇ ਉਹ ਸਵਰਗ ਵਿੱਚ ਬੈਠਾ ਹੋਵੇ। ਧਨੀ ਤੇ ਲਾਜ਼ਰ ਦੀ ਕਹਾਣੀ ਜਾਣਦੇ ਨਾ? ਧਨੀ ਤੇ ਕਹਿੰਦਾ ਨਾ ਕਿ ਮੈਂ ਕਿੱਥੇ ਆ? ਸਵਰਗ ਵਿੱਚ ਹੀ ਜਾਣਾ ਮੈਂ ਤੇ ਮੈਂ ਤੇ ਦਾਨ ਬੜਾ ਦਿੰਦਾ, ਹੋ ਸਕਦਾ ਦਿੰਦਾ ਹੋਵੇ। ਪਰ ਜਿਹੜਾ ਲਾਜ਼ਰ ਬੈਠਾ ਸੀ ਬਾਹਰ, ਉਹ ਕਹਿੰਦਾ ਨਾ ਇਹਦਾ ਇੱਥੇ ਵੀ ਨਰਕ ਤੇ ਇਹਨੇ ਗਾਂਹ ਵੀ। ਪਰ ਗਾਂਹ ਬਦਲ ਗਿਆ ਨਾ ਸਿਸਟਮ। ਬਾਈਬਲ 'ਚ ਲਿਖਿਆ ਸੋਲਾਂ ਦੇ, ਇਹ, ਮੇਰੇ ਖਿਆਲ ਨਾਲ ਵੀਹ ਦੀ ਸੋਲਾਂ 'ਚ ਲਿਖਿਆ ਹੋਇਆ, ਅਹ, ਮੱਤੀ ਦੀ ਇੰਜੀਲ, ਉਸ ਦਾ ਲਿਖਿਆ ਕਿ ਪਿਛਲੇ ਅੱਗੇ ਤੇ ਅਗਲੇ। ਰਿਮੈਂਬਰ, ਰਖਵਾਲੀ ਕਰਨੀ, ਇਹ ਖੁਦਾ ਕਹਿੰਦਾ, ਮੈਂ ਨਹੀਂ ਕਹਿ ਰਿਹਾ, ਇਹ ਕਲਾਮ ਕਹਿ ਰਿਹਾ। ਕਹਿੰਦਾ ਕਿ ਜੇ ਤੂੰ ਮੇਰੇ ਨਾਲ ਪਿਆਰ ਕਰਦਾ ਤੇ ਭੇਡਾਂ ਦੀ ਰਖਵਾਲੀ ਕਰ। ਹਾਲੇਲੂਇਆ।
ਦੂਸਰਾ, ਤੀਸਰਾ ਤੀਸਰਾ ਨੰਬਰ ਕਹਿੰਦਾ ਕਿ ਮੇਰੀਆਂ ਭੇਡਾਂ ਨੂੰ ਚਾਰ। ਇੱਕ ਵਾਰੀ ਇੱਕ ਪਾਸਟਰ ਗੱਲ ਦੱਸ ਰਿਹਾ ਸੀ, ਬੜੀ ਪਿਆਰੀ ਗੱਲ ਦੱਸ ਰਿਹਾ ਸੀ। ਮੈਂ ਜਦੋਂ ਕਿਸੇ ਦੀ ਗੱਲ ਹੋਵੇ, ਮੈਂ ਬੋਲ ਦਿੰਦਾ ਨਾ ਕਿ ਫਲਾਣਾ ਪਾਸਟਰ ਦੱਸ ਰਿਹਾ ਸੀ। ਕੋਈ ਪਾਸਟਰ ਗੱਲ ਦੱਸ ਰਿਹਾ ਸੀ, ਕਹਿੰਦਾ ਕਿਸੇ ਪਾਸਟਰ ਨੇ ਕਿਸੇ ਪਾਸਟਰ ਨੂੰ ਫੋਨ ਕੀਤਾ, ਕਹਿੰਦਾ ਕਿ ਤੂੰ ਮੇਰੀਆਂ ਭੇਡਾਂ ਚੋਰੀ ਕਰ ਲਈਆਂ। ਕੀ ਕਰ ਲਈਆਂ? ਉਹ ਪਾਸਟਰ ਕਹਿੰਦਾ, ਨਾ ਨਾ, ਕਹਿੰਦਾ ਤੇਰੀਆਂ ਭੇਡਾਂ ਮੇਰਾ ਘਾਹ ਚੋਰੀ ਕਰ ਰਹੀਆਂ। ਕਹਿੰਦਾ ਮੈਂ ਆਪਣੀਆਂ ਭੇਡਾਂ ਨੂੰ ਚੰਗਾ ਘਾਹ ਪਾ ਰਿਹਾ ਤੇ ਇਹ ਆਣ ਕੀ ਕਰ ਰਹੀਆਂ? ਇਹ ਚੋਰੀ ਕਰ ਰਹੀਆਂ। ਕਹਿੰਦਾ ਮੈਂ ਨਹੀਂ ਚੋਰੀ ਕੀਤੀਆਂ। ਕਹਿੰਦਾ ਤੂੰ ਵੀ ਚੰਗਾ ਘਾਹ ਪਾ ਤੇ ਇਹ ਕਦੀ ਨਹੀਂ ਜਾ ਸਕਦੀਆਂ ਇੱਧਰ ਉੱਧਰ। ਚੰਗੀ ਖੁਰਾਕ, ਚੰਗਾ ਕਲਾਮ ਜਿਹੜਾ ਨਾ, ਅੱਜ ਇੱਕ ਪਾਸਟਰ, ਕੱਲ ਬੁੱਧਵਾਰ, ਕੱਲ ਬੁੱਧਵਾਰ ਪਾਸਟਰ ਇੱਕ ਦੱਸ ਰਿਹਾ ਸੀ, ਕਹਿੰਦਾ ਕਿ ਚੰਗਾ ਕਲਾਮ ਜੇ ਪਾਸਟਰ ਕੋਲ ਨਹੀਂ ਹੈ ਤੇ ਇੱਕ ਵਿਸ਼ਵਾਸੀ ਪੰਜ ਸਾਲ ਤੋਂ ਵੱਧ ਉਹ ਕੋਲ ਟਿਕ ਨਹੀਂ ਸਕਦਾ। ਚੰਗਾ ਕਲਾਮ ਹੋਣਾ ਜ਼ਰੂਰੀ ਹੈ। Teaching, study, Bible study pastor ਦੇ ਕੋਲ ਹੋਣੀ ਲਾਜ਼ਮੀ ਸੌ ਪਰਸੈਂਟ। ਜੇ ਕਿਤੇ ਤੁਸੀਂ ਵੀ ਕਿਤੇ ਸੋਚਿਆ ਹੈ ਨਾ ਕਿ ਅਸੀਂ ਆਪਣੇ ਬੱਚੇ ਨੂੰ ਪਾਸਟਰ ਬਣਾਉਣਾ, ਤੇ ਸਟੱਡੀ ਤੋਂ ਬਿਨਾ ਰੂਹਾਂ ਨਾਸ਼ ਕਰਨਾ ਭੇਜਿਓ। ਫਿਰ ਚੱਲ ਜਾ ਕੇ ਕੀ ਕਰੀ ਜਾ, ਨਾਸ਼ ਕਰੀ ਜਾ। ਉਹ ਕਈ ਦਿਹਾੜੀਆਂ ਤੋਂ ਬਚਣ ਵਾਸਤੇ। ਰਿਐਲਿਟੀ, ਬਿਲਕੁਲ ਰਿਐਲਿਟੀ। ਪਰ ਜਿੰਨੀ ਦੇਰ ਤੱਕ ਸક્ષਮ ਨਹੀਂ ਆ ਕਲਾਮ, ਕਿਉਂਕਿ ਲੇਲਿਆਂ ਦਾ ਜਿਹੜਾ ਚਾਰਾ ਵਾ ਉਹ ਭੇਡਾਂ ਨਹੀਂ ਖਾਣਗੀਆਂ। ਇੱਕ ਇੱਕ ਵੀਹ ਸਾਲ ਦਾ ਬੱਚਾ ਜਿਹੜਾ ਵਾ ਉਹਨੂੰ ਵੀ ਬੋਤਲ ਲਾ ਦਿਓ ਮੂੰਹ ਨੂੰ, ਇੱਕ ਇੱਕ ਛੇ ਮਹੀਨੇ ਦਾ ਬੱਚਾ ਵਾ ਉਹਦੇ ਮੂੰਹ 'ਚ ਵੀ ਇੱਕ ਫੀਟਰ ਪਾ ਦਿਓ ਤੇ ਇੱਕ ਫੀਟਰ ਕਿਹਦੇ ਪਾ ਦਿਓ ਵੀਹ ਸਾਲ ਨੂੰ, ਕਹੇ ਮੇਰੇ ਕੋਲ ਤਾਂ ਫੀਟਰ ਹੀ ਹੋ ਬਸ, ਹੈਂ, ਮੇਰੇ ਕੋਲ ਬਾਕੀ ਆ ਬੋਤਲਾਂ ਹੀ ਆ। ਇਹ ਇੱਕ ਉਹਦੇ ਮੂੰਹ 'ਚ ਪਾ ਦੇਣਾ, ਉਹ ਨਿੱਕਾ ਜਿਹਾ ਬੱਚਾ, ਚਲੋ ਛੇ ਮਹੀਨੇ ਦਾ ਬੱਚਾ, ਚਲੋ ਠੀਕ ਆ, ਉਹ ਨੌਵੇਂ ਪੈ ਕੇ ਫੜ ਲੇਗਾ, ਹੈਂ। ਤੇ ਜਿਹੜਾ ਵੀਹ ਸਾਲ ਦਾ ਹੋਇਆ ਉਹ ਤੁਰਿਆ ਫਿਰਦਾ ਬੋਤਲ ਫੜੀ ਫਿਰੇਗਾ। ਜਿਹੜਾ ਵੀਹ ਸਾਲ ਦਾ ਉਹ ਉਹ ਹਾਰਡ ਕਲਾਮ as equal as meat, as equal as paneer, hard ਸਖਤ ਵਚਨ। ਪਰ ਜਿਹੜੇ ਬੱਚੇ ਆ ਉਹ ਸਖਤ ਵਚਨ, ਹੈਂ। ਤੁਸੀਂ ਛੇ ਮਹੀਨੇ ਦੇ ਬੱਚੇ ਮੂੰਹ 'ਚ ਲੈਗ ਪੀਸ ਟੰਗ ਦੋ, ਕਹੋ ਤੇ ਅਸੀਂ ਵੀ ਆਹ ਖਾਣਾ ਤੇ ਅੱਜ ਇਸ ਤਰ੍ਹਾਂ ਨਹੀਂ ਹੋਏਗਾ। ਹਰ ਇੱਕ ਦੇ ਵਾਸਤੇ ਵੱਖਰਾ ਕਲਾਮ। ਹਾਲੇਲੂਇਆ, ਹਾਲੇਲੂਇਆ। ਸੋ ਖੁਦਾਵੰਦ ਯੀਸ਼ੂ ਮਸੀਹ ਨੇ ਤਿੰਨ ਵਾਰ ਜਾ ਕੇ ਪੁੱਛਿਆ। ਮੈਂ ਇੱਕ ਵਾਰੀ ਫੇਰ ਲਾਸਟ ਗੱਲ ਬੋਲ ਕੇ ਫਿਨਿਸ਼ ਕਰਨ ਲੱਗਾ ਕਿ ਖੁਦਾਵੰਦ ਦੀ ਨਜ਼ਰ ਦੇ ਵਿੱਚ ਇੱਕ ਇੱਕ ਭੇਡ ਦੀ ਵੈਲਿਊ। ਉਹ ਪਤਰਸ ਦੇ ਮਗਰ ਗਿਆ, ਕਹਿੰਦਾ ਹੁਣ ਤੇ ਫਲ ਆਉਣ ਵਾਲਾ ਵਾ, ਹੁਣ ਤੇ ਪ੍ਰਚਾਰ ਕਰਨ ਵਾਸਤੇ ਜਾ ਰਿਹਾ, ਤੇ ਹੁਣ ਸ਼ੈਤਾਨ ਇਹਨੂੰ ਖਿੱਚ ਕੇ ਲੈ ਗਿਆ। ਕਹਿੰਦਾ ਅਸੀਂ ਨਹੀਂ ਚੱਲਣਾ ਯੀਸ਼ੂ ਮਸੀਹ ਦੇ ਮਗਰ, ਅਸੀਂ ਤੇ ਜਾ ਕੇ ਕਰੀਏ ਮੱਛੀਆਂ ਫੜੀਏ ਫੇਰ ਦੁਬਾਰਾ। ਸਹੀ।
ਫਿਰ ਜਾ ਕੇ ਕਰਨ ਲੱਗਾ, ਆਪਣੇ ਪਿਛਲੇ ਕੰਮ ਤੇ ਚਲ ਗਿਆ। ਖੁਦਾ ਕਹਿੰਦਾ, ਤੈਨੂੰ ਹੁਣ ਨਹੀਂ ਪਿੱਛੇ ਜਾਣਾ, ਤੈਨੂੰ ਤੋਰਾਂਗਾ ਤੇ ਉੱਥੇ ਜਿੱਥੇ ਤੋਰਨਾ ਹੈ, ਆਵਾਂਗਾ ਤੇਰੇ ਕੋਲ। ਹਾਲੇਲੂਇਆ। ਖੁਦਾਵੰਦ ਯਿਸੂ ਮਸੀਹ ਮਗਰ ਗਏ ਉਹਦੇ ਪਤਰਸ, ਕਹਿੰਦਾ, ਆਵਾਂਗਾ ਤੇਰੇ ਮਗਰ ਕਾਕਾ, ਛੱਡਾਂਗਾ ਨਹੀਂ ਤੈਨੂੰ। ਹਾਲੇਲੂਇਆ। ਆਈਏ ਸਭ ਜਣ ਆਪਣੀ ਅੱਖਾਂ ਨੂੰ ਬੰਦ ਕਰਾਂਗੇ, ਪ੍ਰਾਰਥਨਾ ਕਰਾਂਗੇ। ਹਾਲੇਲੂਇਆ।